ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਤਿੰਨ ਜਨਵਰੀ ਹੈ। ਤਿੰਨ ਜਨਵਰੀ ਪੰਦਰਾਂ ਸੌ ਅਠਾਸੀ ਗੁਰੂ ਅਰਜਨ ਸਾਹਿਬ ਨੇ ਪੰਦਰਾਂ ਸੌ ਇਕਿਆਸੀ ਦੇ ਵਿੱਚ ਗੁਰੂਗੱਦੀ ਦੀ ਸੇਵਾ ਸੰਭਾਲੀ ਅਤੇ ਇਸ ਦੇ ਨਾਲ ਹੀ ਉਹ ਨਵੇਂ ਵਸਾਏ ਨਗਰ ਦੇ ਵਿੱਚ ਆ ਕੇ ਵਸ ਗਏ। ਉਹਨਾਂ ਨੇ ਪੰਦਰਾਂ ਸੌ ਛਿਆਸੀ ਦੇ ਵਿੱਚ ਗੁਰੂ ਦਾ ਚੱਕ ਨਗਰ ਦੇ ਵਿੱਚ ਅੰਮ੍ਰਿਤਸਰ ਸਰੋਵਰ ਨੂੰ ਪੱਕਿਆਂ ਕਰਵਾਇਆ। ਦੋ ਸਾਲ ਮਗਰੋਂ ਪੰਦਰਾਂ ਸੌ ਅਠਾਸੀ ਦੇ ਵਿੱਚ ਸੰਤੋਖਸਰ ਸਰੋਵਰ ਵੀ ਪੱਕਾ ਹੋ ਗਿਆ। ਤਿੰਨ ਜਨਵਰੀ ਪੰਦਰਾਂ ਸੌ ਅਠਾਸੀ ਦੇ ਦਿਨ ਆਪ ਨੇ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਦਰਬਾਰ ਸਾਹਿਬ ਦੀ ਨੀਂਹ ਰੱਖੀ। ਮਗਰੋਂ ਅਠਾਰਾਂ ਸੌ ਦਸ ਦੇ ਵਿੱਚ ਅੰਗਰੇਜ਼ਾਂ ਨੇ ਇੱਕ ਸਾਜ਼ਿਸ਼ੀ ਮੁਸਲਮਾਨ ਲਿਖਾਰੀ ਬੂਟੇ ਸ਼ਾਹ ਰਾਹੀਂ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਦਰਬਾਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ ਸੀ। ਕਈ ਭੋਲੇ ਭਾਲੇ ਸਿੱਖ ਲੇਖਕਾਂ ਨੇ ਵੀ ਇਸ ਐਂਟੀ ਸਿੱਖ ਪ੍ਰੋਪੇਗੰਡੇ ਨੂੰ ਅੱਖਾਂ ਮੀਟ ਕੇ ਕਬੂਲ ਕਰ ਲਿਆ। ਬੂਟੇ ਸ਼ਾਹ ਤੋਂ ਪਹਿਲਾਂ ਕਿਸੇ ਵੀ ਸਿੱਖ ਸੋਮੇ ਦੇ ਵਿੱਚ ਮੀਆਂ ਮੀਰ ਦਾ ਜ਼ਿਕਰ ਤੱਕ ਨਹੀਂ ਹੈ। ਹੋਰ ਤਾਂ ਹੋਰ ਸੰਤੋਖ ਸਿੰਘ ਸੂਰਜ ਪ੍ਰਕਾਸ਼ ਦੇ ਵਿੱਚ ਵੀ ਇਹੀ ਲਿਖਦਾ ਹੈ ਕਿ ਦਰਬਾਰ ਸਾਹਿਬ ਦੀ ਨੀਂਹ ਗੁਰੂ ਸਾਹਿਬ ਨੇ ਆਪ ਰੱਖੀ ਸੀ। ਕੀਰਤਪੁਰ ਦੇ ਵਿੱਚ ਗੁਰੂ ਹਰਰਾਏ ਸਾਹਿਬ ਗੁਰਗੱਦੀ ਦੀ ਸੇਵਾ ਨੂੰ ਨਿਭਾ ਰਹੇ ਸਨ ਅਤੇ ਮਾਝੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਧਰਮ ਪ੍ਰਚਾਰ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਸਨ। ਵਿੱਚ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਵੀ ਹੋ ਆਇਆ ਕਰਦੇ ਸਨ। ਸੰਗਤਾਂ ਦੇ ਫਰਿਆਦ ਕਰਨ ਤੇ ਕੀਰਤਪੁਰ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਜੱਥਾ ਮਲਕਪੁਰ, ਰੰਗੜਾ, ਕੋਟਲਾ ਨਿਹੰਗ ਖਾਨ, ਲਖਨੌਰ, ਪੰਜੋਖੜਾ ਤੇ ਕੁਰੂਕਸ਼ੇਤਰ ਦੇ ਇਲਾਕੇ ਦੇ ਵਿੱਚ ਧਰਮ ਪ੍ਰਚਾਰ ਕਰਦਾ ਹੋਇਆ ਉਨੱਤੀ ਮਾਰਚ ਸੋਲਾਂ ਸੌ ਸਤਵੰਜਾ ਦੇ ਦਿਨ ਵਿਸਾਖ ਦੀ ਪਹਿਲੀ ਨੂੰ ਹਰਿਦੁਆਰ ਪੁੱਜਿਆ। ਇਸ ਤੋਂ ਮਗਰੋਂ ਆਪ ਗਿਆ ਅਤੇ ਪਟਨਾ ਵੀ ਗਏ ਅਤੇ ਉੱਥੋਂ ਪ੍ਰਚਾਰ ਕਰਦੇ ਕਰਦੇ ਗੁਰੂ ਜੀ ਤਿੰਨ ਜਨਵਰੀ ਸੋਲਾਂ ਸੌ ਇਕਾਹਠ ਦੇ ਦਿਨ ਇਲਾਹਾਬਾਦ ਪੁੱਜੇ ਸਨ। ਅਕਤੂਬਰ ਸੋਲਾਂ ਸੌ ਪੈਂਹਠ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਧਮਤਾਨ ਤੋਂ ਗ੍ਰਿਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਅਤੇ ਅੱਠ ਨਵੰਬਰ ਸੋਲਾਂ ਸੌ ਪੈਂਹਠ ਦੇ ਦਿਨ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਔਰੰਗਜ਼ੇਬ ਨੇ ਪਹਿਲਾਂ ਤਾਂ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ, ਪਰ ਮਗਰੋਂ ਰਾਮ ਸਿੰਘ ਮਿਰਜ਼ਾ ਦੇ ਕਹਿਣ ਤੇ ਗੁਰੂ ਤੇਗ ਬਹਾਦਰ ਸਾਹਿਬ ਅਤੇ ਸਿੱਖਾਂ ਨੂੰ ਮਿਰਜ਼ਾ ਦੀ ਮਿਸਲ ਹਿਰਾਸਤ ਦੇ ਵਿੱਚ ਭੇਜ ਦਿੱਤਾ। ਕੰਵਰ ਰਾਮ ਸਿੰਘ ਨੇ ਗੁਰੂ ਸਾਹਿਬ ਨੂੰ ਇਕੱਤੀ ਦਸੰਬਰ ਸੋਲਾਂ ਸੌ ਪੈਂਹਠ ਦੇ ਦਿਨ ਰਿਹਾ ਕਰ ਦਿੱਤਾ। ਇਸ ਤੋਂ ਬਾਅਦ ਤਿੰਨ ਜਨਵਰੀ ਸੋਲਾਂ ਸੌ ਛਿਆਹਠ ਦੇ ਦਿਨ ਗੁਰੂ ਸਾਹਿਬ ਪੂਰਬ ਦੇ ਵਿੱਚ ਧਰਮ ਪ੍ਰਚਾਰ ਵਾਸਤੇ ਨਿਕਲੇ ਅਤੇ ਪਹਿਲੇ ਪੜਾਅ ਵਜੋਂ ਆਗਰਾ ਵੱਲ ਨੂੰ ਚੱਲ ਪਏ ਸਨ। ਤਿੰਨ ਜਨਵਰੀ ਸਤਾਰਾਂ ਸੌ ਇਕਾਨਵੇਂ ਭੰਗਾ ਸਿੰਘ ਨੇ ਅੰਗਰੇਜ਼ ਕਰਨਲ ਸਟੂਆਰਟ ਨੂੰ ਗ੍ਰਿਫਤਾਰ ਕੀਤਾ ਅਤੇ ਰਿਹਾਈ ਵਾਸਤੇ ਦੋ ਲੱਖ ਰੁਪਏ ਮੰਗੇ ਸਨ। ਮਗਰੋਂ ਨੌ ਮਹੀਨਿਆਂ ਬਾਅਦ ਬੇਗਮ ਸਮਰੂ ਨੇ ਚੌਵੀ ਅਕਤੂਬਰ ਨੂੰ ਉਸ ਨੂੰ ਰਿਹਾ ਕਰਵਾਇਆ ਸੀ। ਤਿੰਨ ਜਨਵਰੀ ਉੱਨੀ ਸੌ ਇਕਾਹਠ, ਅਠਾਰਾਂ ਦਸੰਬਰ ਉੱਨੀ ਸੌ ਸੱਠ ਦੇ ਦਿਨ ਫਤਿਹ ਸਿੰਘ ਨੇ Punjabi ਸੂਬੇ ਵਾਸਤੇ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ, ਪਰ ਨਹਿਰੂ ਨੇ Punjabi ਸੂਬਾ ਬਣਾਉਣ ਦੀ ਗੱਲ ਸੁਣਨ ਤੋਂ ਵੀ ਨਾ ਕਰ ਦਿੱਤੀ। ਇਸੇ ਦੌਰਾਨ ਇਕੱਤੀ ਦਸੰਬਰ ਦੇ ਦਿਨ ਨਹਿਰੂ ਨੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ Punjabi ਸੂਬਾ ਤਾਂ ਬਣਿਆ ਹੋਇਆ ਹੈ, ਪੰਜਾਬ Punjabi ਸੂਬਾ ਹੀ ਹੈ ਅਤੇ ਇਸ ਦੀ ਮੁੱਖ ਬੋਲੀ Punjabi ਹੈ। ਅਕਾਲੀਆਂ ਵੱਲੋਂ ਸਰੂਪ ਸਿੰਘ ਐਮ ਐਲ ਏ ਨੂੰ ਨਹਿਰੂ ਕੋਲ ਭੇਜਿਆ ਗਿਆ ਸੀ ਤਾਂ ਕਿ ਜੋ ਨਹਿਰੂ ਇਕੱਤੀ ਦਸੰਬਰ ਨੂੰ ਦਿੱਲੀ ਦੇ ਵਿੱਚ ਕੀਤੀ ਉਹ ਤਕਰੀਰ ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ ਸਾਰਾ ਪੰਜਾਬ ਹੀ Punjabi ਸੂਬਾ ਹੈ ਕਿਉਂਕਿ ਇਸ ਦੀ ਪ੍ਰਧਾਨ Punjabi ਬੋਲੀ ਹੈ, ਦੁਹਰਾ ਦੇਵੇ ਤਾਂ ਜੋ ਇਸ ਦੇ ਬਹਾਨੇ ਫਤਿਹ ਸਿੰਘ ਦਾ ਵਰਤ ਤੁੜਵਾਇਆ ਜਾ ਸਕੇ। ਮੋਰਚਾ ਕਮੇਟੀ ਨੇ ਦੋ ਜਨਵਰੀ ਉੱਨੀ ਸੌ ਇਕਾਹਠ ਨੂੰ ਅਕਾਲ ਤਖਤ ਤੇ ਅਕਾਲੀ ਦਲ ਦਾ ਜਨਰਲ ਇਜਲਾਸ ਸੱਦ ਲਿਆ, ਪਰ ਇਸ ਮੌਕੇ ਤੇ ਕਿਸੇ ਨੇ ਵੀ ਨਹਿਰੂ ਦੇ ਇਸ ਬਿਆਨ ਦੇ ਆਧਾਰ ਤੇ ਵਰਤ ਛੁਡਵਾਉਣ ਦੀ ਗੱਲ ਨਾ ਮੰਨੀ। ਅਗਲੇ ਦਿਨ ਫਿਰ ਮੀਟਿੰਗ ਹੋਈ, ਪਰ ਕਿਸੇ ਵੀ ਇਹ ਗੱਲ ਨਾ ਮੰਨੀ। ਸਿਰਫ ਮੋਰਚਾ ਕਮੇਟੀ ਤੇ ਬੇਦੀ ਰਿਸ਼ਪਾਲ ਸਿੰਘ ਹੀ ਇਸ ਵਾਸਤੇ ਰਾਜ਼ੀ ਸਨ। ਸਰਕਾਰ ਨੇ ਮਾਸਟਰ ਤਾਰਾ ਸਿੰਘ ਰਾਹੀਂ ਇਸ ਵਰਤ ਨੂੰ ਖਤਮ ਕਰਵਾਉਣ ਦਾ ਸੋਚਿਆ ਅਤੇ ਤਿੰਨ ਤੇ ਚਾਰ ਜਨਵਰੀ ਉੱਨੀ ਸੌ ਇਕਾਹਠ ਦੀ ਵਿਚਕਾਰਲੀ ਰਾਤ ਨੂੰ ਮਾਸਟਰ ਤਾਰਾ ਸਿੰਘ ਨੂੰ ਧਰਮਸ਼ਾਲਾ ਜੇਲ੍ਹ ਦੇ ਵਿੱਚੋਂ ਰਿਹਾ ਕਰਕੇ ਦਰਬਾਰ ਸਾਹਿਬ ਗੁਰੂ ਰਾਮਦਾਸ ਸਰਾਂ ਦੇ ਫਾਟਕ ਤੇ ਲਿਆ ਖੜਾ ਕੀਤਾ।
ਤਿੰਨ ਜਨਵਰੀ ਉੱਨੀ ਸੌ ਪਚਾਸੀ ਨੂੰ ਰਾਜੀਵ ਗਾਂਧੀ ਨੇ ਪੰਜਾਬ ਬਾਰੇ ਇੱਕ ਤਿੰਨ ਮੈਂਬਰੀ ਪੈਨਲ ਬਣਾਉਣ ਦਾ ਐਲਾਨ ਕੀਤਾ। ਇਹਨਾਂ ਦੇ ਵਿੱਚ ਅਰੁਣ ਸਿੰਘ, ਅਰੁਣ ਨਹਿਰੂ ਅਤੇ ਅਰਜਨ ਸਿੰਘ ਸ਼ਾਮਲ ਸਨ। ਇਹ ਪੈਨਲ ਭਾਵੇਂ ਕੋਈ ਵੱਡੀ ਕਾਮਯਾਬੀ ਹਾਸਲ ਨਾ ਕਰ ਸਕਿਆ, ਪਰ ਇਸ ਦੇ ਨਾਲ ਬਰਨਾਲਾ, ਬਲਵੰਤ ਸਿੰਘ, ਮਨਜੀਤ ਖਹਿਰਾ, ਰਾਮੂਵਾਲੀਆ, ਅਤਰ ਸਿੰਘ ਅਤੇ ਪ੍ਰਿਥੀਪਾਲ ਸਿੰਘ ਕਪੂਰ ਅਤੇ ਅਰਜਨ ਸਿੰਘ ਕਾਂਗਰਸ ਪਾਰਟੀ ਦੇ ਬਹੁਤ ਨੇੜੇ ਆ ਗਏ ਸਨ। ਤਿੰਨ ਜਨਵਰੀ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਸੁਵਿੰਦਰ ਸਿੰਘ ਸੋਹਲ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਤਿੰਨ ਜਨਵਰੀ ਉੱਨੀ ਸੌ ਬਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਸਤਨਾਮ ਸਿੰਘ ਪੁੱਤਰ ਸੱਜਣ ਸਿੰਘ ਵਾਸੀ ਕਮੇਲ ਅਤੇ ਪਿੰਦਾ ਪੁੱਤਰ ਲਾਲ ਸਿੰਘ ਵਾਸੀ ਕਮੇਲ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਤਿੰਨ ਜਨਵਰੀ ਉੱਨੀ ਸੌ ਤਰਾਨਵੇਂ ਦੇ ਦਿਨ ਪੁਲਿਸ ਨੇ ਸੁਖਦੇਵ ਸਿੰਘ ਪੁੱਤਰ ਕਰਮ ਸਿੰਘ ਵਾਸੀ ਚਾਚੋਵਾਲੀ ਨੇੜੇ ਜੈਂਤੀਪੁਰ ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੀ ਸਿੱਖ ਇਤਿਹਾਸ ਦੇ ਵਿੱਚ ਤਿੰਨ ਜਨਵਰੀ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.